ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਨਹਿਰ ਦੇ ਕੰਢੇ ਸੂਨਸਾਨ ਏਰੀਆ ਹੈ, ਜਿਸ ਜਗ੍ਹਾ ਦੇ ਉੱਤੇ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਤੇ ਦੱਸ ਦਈਏ ਕਿ ਬੀਤੇ ਦਿਨ ਅੰਮ੍ਰਿਤਸਰ ਦੇ ਕਈ ਧਾਰਮਿਕ ਮੰਦਰਾਂ ਦੇ ਬਾਹਰ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਅੱਜ ਇੱਕ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਉਸਨੇ ਨਹਿਰ ਦੇ ਕੰਢੇ ਦੇ ਉੱਤੇ ਇੱਕ ਪਿਸਟਲ ਲੁਕੋ ਕੇ ਰੱਖਿਆ ਹੋਇਆ ਔਰ ਜਦ ਪੁਲਿਸ ਉਸ ਨੂੰ ਨਿਸ਼ਾਨਦੇਹੀ ਲਈ ਆਪਣੇ ਨਾਲ ਲੈ ਕੇ ਇਸ ਜਗ੍ਹਾ ਦੇ ਉੱਤੇ ਆਉਂਦੀ ਹੈ ਤਾਂ ਉਸ ਦੇ ਵੱਲੋਂ ਲੁਕੋਇਆ ਹੋਇਆ ਹਥਿਆਰ ਕੱਢ ਕੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਉਸ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਉਸ ਦੇ ਪੈਰ ਦੇ ਵਿੱਚ ਲੱਗਦੀ ਹੈ ਔਰ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਮੌਕੇ ਤੇ ਜੋ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ, ਨਹਿਰ ਦੇ ਕੰਢੇ ਦੇ ਉੱਤੇ ਸੁਨਸਾਨ ਵਾਲੀ ਥਾਂ ਸੀ, ਜਿਸ ਥਾਂ ਦੇ ਉੱਤੇ ਨੌਜਵਾਨ ਦੇ ਵੱਲੋਂ ਹਥਿਆਰ ਲੁਕੋ ਕੇ ਰੱਖਿਆ ਹੋਇਆ ਸੀ ਔਰ ਉਸੇ ਹਥਿਆਰ ਦੀ ਆੜ ਦੇ ਵਿੱਚ ਉਸ ਦੇ ਵੱਲੋਂ ਪੁਲਿਸ ਹਿਰਾਸਤ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵੀ ਜਿਹੜੇ ਛੇ ਔਰ ਸੱਤ ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ, ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏ ਗਏ ਸੀ, ਜਸ਼ਨਪ੍ਰੀਤ ਔਰ ਇੱਕ ਮਾਈਨਰ ਮੁੰਡਾ ਸੀਗਾ, ਦੋਨੇ ਫੜੇ ਗਏ ਸੀ। ਦਰਗਾਹਬਾਦ ਪਿੰਡ ਹੈਗੇ ਨੇ ਕੋਟਲੀ ਸੂਰਤ ਮੱਲੀਆਂ ਦੇ ਦੋਨੇ। ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਜੁਵਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ, ਕਿਉਂਕਿ ਉਹਦਾ ਰਿਮਾਂਡ ਨਹੀਂ ਲੈ ਸਕਦੇ, ਉਹਨੂੰ ਜੁਡੀਸ਼ੀਅਲ ਭੇਜਿਆ ਜਾ ਚੁੱਕਾ ਹੈ। ਔਰ ਜਿਹੜਾ ਜਸ਼ਨਪ੍ਰੀਤ ਹੈ, ਇਹਨੇ ਅੱਜ ਐਸ ਐਚ ਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਵੀ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੋਕ ਨਾਈਨ ਐਮ ਐਮ ਦਾ, ਔਰ ਉਹ ਜਿਹੜਾ ਸ਼ਮਸ਼ੇਰ ਸ਼ੇਰਾ ਹੈਗਾ, ਸ਼- ਉਹਨੂੰ ਮਾਨ ਕਹਿੰਦੇ ਹੈਗੇ ਆ, ਫੋਰਨ 'ਚ ਹੀ ਰਹਿੰਦਾ ਹੈਗਾ। ਉਹਦੇ ਅੱਗੇ ਉਹਨੇ ਜਿਹਦੀ ਡਾਇਰੈਕਸ਼ਨ 'ਤੇ ਹੀ ਇਹਨਾਂ ਨੇ ਇਹ ਕੰਮ ਕੀਤਾ ਸੀਗਾ, ਉਹਨੇ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ। ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ 'ਚ, ਮੈਂ ਤੁਹਾਨੂੰ ਦੱਸ ਸਕਦਾ, ਮੈਨੂੰ ਕਹਿੰਦਾ ਆਈਡੀਆ ਹੈਗਾ ਅਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ। ਉਹ ਫਿਰ ਸਾਡੇ ਜਿਹੜੇ ਇੰਸਪੈਕਟਰ ਕੰਟੋਨਮੈਂਟ ਮੋਹਿਤ ਕੁਮਾਰ ਆਪਣੀ ਪੁਲਿਸ ਪਾਰਟੀ ਨਾਲ ਇਹਨੂੰ ਅੱਜ ਕਰੀਬ ਦੋ ਕੁ ਵਜੇ ਦੇ ਇੱਥੇ ਲੈ ਕੇ ਆਏ ਨੇ। ਜਦੋਂ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਅ, ਜਗ੍ਹਾ ਇੱਧਰ ਹੀ ਹੈਗੀ ਹੈ, ਅਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ। ਜਦੋਂ ਇੱਥੇ ਇਸ ਜਗ੍ਹਾ 'ਤੇ ਪਹੁੰਚੇ ਆ ਜਿੱਥੇ ਆਪਾਂ ਖੜ੍ਹੇ ਹਾਂ, ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ, ਮੈਨੂੰ ਥੋੜ੍ਹਾ ਜਿਹਾ ਥੱਲੇ ਉਤਾਰੋ। ਅਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ, ਉਹ ਫਿਰ ਜਦੋਂ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਅ, ਆਪਣਾ ਬਾਥਰੂਮ ਵਗੈਰਾ ਜਾ ਰਿਹਾ ਸੀ, ਆਪਣੀ ਪੁਲਿਸ ਪਾਰਟੀ ਵੀ ਉਹਦੇ ਨਾਲ ਖੜ੍ਹੀ ਸੀਗੀ, ਐਕਚੁਅਲੀ ਉਹਨੇ ਉਹ ਜਗ੍ਹਾ ਉਹੀ ਚੂਜ਼ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ। ਇੱਕ ਥੱਲੇ ਪੱਥਰ ਦੀ ਸਿਲੀ ਹੈ, ਉਹਦੇ ਥੱਲੇ ਉਹਨੇ ਲੁਕੋ ਕੇ ਰੱਖਿਆ ਹੋਇਆ ਸੀਗਾ। ਉਹ ਨਾਈਨ ਐਮ ਗਲੋਕ ਸੀਗਾ। ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣੇਦਾਰ ਨੂੰ ਧੱਕਾ ਮਾਰਤਾ, ਉਹ ਡਿੱਗ ਪਿਆ ਅਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਯਕਦਮ ਉਹਨੇ ਫਾਇਰ ਕੀਤਾ। ਉਹ ਲੱਕਲੀ ਐਸਆਈ ਸਾਡੇ ਉਹ ਬਚਾਅ ਹੋ ਗਿਆ। ਉਹ ਨਾਲ ਇੱਕ ਪੁਲੀ ਹੈ, ਉੱਥੇ ਤੁਸੀਂ ਕੰਧ 'ਤੇ ਦੇਖਿਆ ਵੀ ਹੋਣਾ, ਉੱਥੇ ਗੋਲੀ ਵੀ ਵੱਜੀ ਹੈ। ਫਿਰ ਸਾਡੇ ਐਸ ਐਚ ਓ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਵਿੱਚ ਹਵਾਈ ਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦੁਬਾਰਾ ਉਹਨੇ ਫਿਰ ਫਾਇਰ ਕਰਤਾ, ਉਹ ਵੀ ਲੱਕਲੀ ਬਚਾਅ ਹੋ ਗਿਆ। ਅਤੇ ਉਹ ਫਿਰ ਇੰਸਪੈਕਟਰ ਮੋਹਿਤ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ, ਉਹਨੂੰ ਉਹਨੂੰ ਗੋਲੀ ਮਾਰੀ ਆ, ਥੱਲੇ ਉਹਦੇ ਲੱਤ 'ਚ ਵੱਜੀ ਹੈ, ਜਿਹਨੂੰ ਫਿਰ ਇਮੀਡੀਏਟਲੀ ਉਹਨੂੰ ਹੌਸਪੀਟਲ ਲੈ ਲਿਜਾਇਆ ਜਾ ਚੁੱਕਾ, ਜਿੱਥੇ ਉਹ ਅੰਡਰ ਟਰੀਟਮੈਂਟ ਹੈ। ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ, ਉਹਦੇ ਰਿਗਾਰਡਿੰਗ ਅਲੱਗ ਮੁਕੱਦਮਾ ਦਰਜ ਕਰ ਲਿਆ ਔਰ ਜਿਹੜਾ ਪਿਸਟਲ ਹੈ ਗਲੋਕ ਦਾ, ਉਹ ਰਿਕਵਰ ਹੋ ਗਿਆ ਸਾਨੂੰ, ਉਹ ਜਿਹੜਾ ਇਹਨੂੰ ਮਿਲਿਆ ਸੀਗਾ। ਬਾਕੀ ਫਰਦਰ ਅਸੀਂ ਇਹਦੀ ਹੁਣ ਤਫਤੀਸ਼ ਚੱਲ ਰਹੀ ਹੈ। ਬਾਕੀ ਸਾਡੀ ਇਹ ਕਮਿਸ਼ਨਰੇਟ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾਯੋਗ ਕੰਮ ਕੀਤਾ ਸੀਗਾ, ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਇਹ, ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ, ਅਤੇ ਇਹ ਸਾਰਾ ਜਿਹੜਾ ਸਾਡੇ ਇੰਸਪੈਕਟਰ ਮੋਹਿਤ ਕੁਮਾਰ ਇਹਨਾਂ ਨੇ ਅੱਜ ਸ਼ਲਾਘਾਯੋਗ ਕੰਮ ਕੀਤਾ, ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ।
ਸਰ, ਟੋਟਲ ਕਿੰਨੇ ਬੰਦੇ ਲਿ- ਲਿਆਂਦੇ ਗਏ ਸੀ ਜੀ ਅੱਜ?
ਔਰ ਇੱਥੇ ਦਾ ਟੋਟਲ ਇੱਕ ਹੀ ਲਿਆਂਦਾ ਸੀ ਜਸ਼ਨਪ੍ਰੀਤ, ਇੱਕੋ ਹੀ ਦੋਸ਼ੀ ਸੀਗਾ। ਹਾਂ,
ਸਰ, ਇਹਨਾਂ ਮਨਸ਼ਾ ਕੀ ਸੀ?
ਸਰ, ਕਿੰਨੇ ਫਾਇਰ ਹੋਏ ਆ?
ਇਹਨਾਂ ਨੇ ਕਿਵੇਂ ਨਾ- ਜਿਹੜੀ ਜਗ੍ਹਾ ਆਇਡੈਂਟੀਫਾਈ ਕਰਾਈ ਗਈ ਕਿ ਕਿੱਥੇ ਕਿੱਥੇ ਨਾਰੇ ਲਿਖਣੇ?
ਦੇਖੋ ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ 'ਤੇ।
ਨਹੀਂ ਨਹੀਂ, ਜਿਹੜੇ ਨਾਰੇ ਲਿਖੇ ਸੀ ਉਹਦੀ ਜਗ੍ਹਾ।
ਦੇਖੋ ਮਨਸ਼ਾ ਤੁਹਾਨੂੰ ਪਤਾ ਹੀ ਹੈ, ਐਂਟੀ ਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ, ਪਤਾ ਹੀ ਹੁੰਦਾ ਆਪਾਂ ਨੂੰ ਵੀ ਥੋੜ੍ਹਾ ਜਿਹਾ ਆਪਣੇ ਆਪ ਥੋੜ੍ਹਾ ਜਿਹਾ ਲੋਕਾਂ 'ਚ ਉਹਦਾ ਦਹਿਸ਼ਤ ਪਾਉਣ ਵਾਸਤੇ ਕਰਦੇ ਨੇ। ਬਾਕੀ ਇਹ ਹੈ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ। ਇੱਕ ਕੋਈ ਇਹੋ ਜਿਹੇ ਕੇਸ ਟਰੇਸ ਕਰਨ 'ਚ ਬਹੁਤ ਮਿਹਨਤ ਲੱਗਦੀ ਹੈ, ਜਦੋਂ ਫੜੇ ਜਾਂਦੇ ਸਾਨੂੰ ਈਜ਼ੀਲੀ ਲੱਗਦਾ ਬੜਾ ਸੌਖਾ ਕੰਮ ਹੈ, ਪਰ ਇਹ ਨਾਟ ਈਜ਼ੀ ਜੋਬ। ਔਰ ਇਹ 'ਚ ਸਾਰੇ ਸਾਡੇ A D C P two Harpal Singh, A C P Shivdarshan Singh ਔਰ ਏ ਸੀ ਪੀ ਕ੍ਰਾਈਮ, ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਸਾਰੇ।
ਸਰ, ਕਿਸੇ ਹੋਰ ਦਾ ਨਾਂ ਲਿੱਤਾ ਉਹਨੇ, ਹੋਰ ਕਿਸੇ ਬੰਦੇ ਦਾ?
ਉਹ ਚੱਲ ਰਹੀ ਹੈ, ਸ਼ਮਸ਼ੇਰ ਸ਼ੇਰਾ ਦਾ ਤਾਂ ਨਾਂ ਸਾਡੇ ਕੋਲ ਆਲਰੇਡੀ ਆਏ ਹੋਇਆ, ਬਾਕੀ ਉਹ ਅਸੀਂ ਕਰ ਰਹੇ ਹਾਂ, ਤਫਤੀਸ਼ ਚੱਲ ਰਹੀ।
ਸਰ, ਇਹ ਕਿੱਡਾ ਤਗੜਾ ਦਹਿਸ਼ਤਗਰਦ ਆ ਜੀ, ਕਿਉਂਕਿ ਜਿਸ ਤਰ੍ਹਾਂ ਨੇ ਨਾਰੇ ਲਿਖੇ ਐਂਟੀ ਲੋਕ।
ਦੇਖੋ ਜਿਹੜੇ ਇਹ ਬੰਦੇ ਤਾਂ ਨਾਰਮਲੀ ਹੈਗੇ ਆ, ਜਿਹੜਾ ਛੋਟਾ ਮੁੰਡਾ ਮਾਈਨਰ ਉਹ ਤਾਂ ਪੜ੍ਹਦਾ ਹੀ ਹੈਗਾ ਟੈਨ ਪਲੱਸ ਟੂ 'ਚ, ਇਹ ਵੀ ਟੈਨ ਪਲੱਸ ਟੂ ਪਾਸ ਹੈਗਾ। ਕੋਈ ਇੱਕ 'ਤੇ ਪਰਚਾ ਹੈਗਾ ਛੋਟਾ, ਕੋਈ ਜ਼ਿਆਦਾ ਵੱਡਾ ਨਹੀਂ ਸੀਗਾ।
ਤੇ ਇਹ ਕਰਦਾ ਕੀ ਬੇਸਿਕਲੀ?
ਇਹ ਜ ਇਹ ਕੁਛ ਨਹੀਂ, ਵੈਸੇ ਆਪਣਾ ਜਿੱਦਾਂ ਉਹ ਖੇਤੀਬਾੜੀ ਕਰਦੇ ਸੀਗੇ, ਉੱਦਾਂ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਦਾ।
ਤੇ ਇਹਨਾਂ ਕੰਮਾਂ 'ਚ ਕਿਵੇਂ ਪੈ ਗਿਆ ਸ਼ੇਰੇ ਦੇ ਨਾਲ?
ਇਹ ਬਾਅਦ ਜੀ ਇਹਨਾਂ ਦੇ ਉਹ ਜਿਹੜਾ ਸ਼ੇਰੇ ਨੇ ਮੋਟ ਇਹਨਾਂ ਦੇ ਐਕਚੁਅਲੀ ਪਿੰਡਾਂ ਦੇ ਲਾਗੇ ਦੇ ਹੈਗੇ, ਉਹਨੇ ਇਹਨੂੰ ਮੋਟੀਵੇਟ ਕੀਤਾ, ਲਾਲਚ ਦਿੱਤਾ ਪੈਸੇ ਦਾ। ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ, ਜਿਵੇਂ ਤੁਹਾਨੂੰ ਕੱਲ੍ਹ ਵੀ ਸੀ ਪੀ ਸਾਹਿਬ ਨੇ ਐਕਸਪਲੇਨ ਕੀਤਾ ਸੀ।
ਤੇ ਇਹ ਗਲੋਕ ਜਿਹੜੀ ਆ ਉਹ ਅ, ਕ- ਨ- ਬਾਹਰੋਂ?
ਪੈ ਉਹ ਸਾਰੀ ਕਾਫੀ ਵਧੀਆ ਕੁਆਲਿਟੀ ਦੀ, ਉਹ ਸਾਰੀ ਬਾਕੀ ਚੈੱਕ ਕਰ ਰਹੇ।
ਸਰ, ਟੋਟਲ ਕਿੰਨੇ ਫਾਇਰ ਹੋਏ ਆ ਜੀ?
ਟੋਟਲ ਦੋ ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ, ਦੋ ਹੀ ਸਾਡੇ ਐਸ ਐਚ ਓ ਸਾਹਿਬ ਨੇ ਕੀਤੇ।